ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸ਼੍ਰੀ ਖੁਰਾਲਗੜ੍ਹ ਸਾਹਿਬ, ਕਿਉਂਕਿ ਪਿੰਡ ਕੁਰਾਲੀ ਨੂੰ ਸ਼੍ਰੀ ਖੁਰਾਲਗੜ੍ਹ ਸਾਹਿਬ ਦਾ ਰੁਤਬਾ ਸਤਿਗੁਰੂ ਰਵਿਦਾਸ ਮਹਾਰਾਜ ਕਰਕੇ ਮਿਲਿਆ। ਜੇ ਅੱਜ ਖੁਰਾਲਗੜ੍ਹ ਸਾਹਿਬ ਦਾ ਜਿਹੜਾ ਹੋਰ ਵੀ ਵੱਡਾ ਰੁਤਬਾ ਹੋ ਜਾਊਗਾ ਜਦੋਂ ਮੀਨਾਰ ਏ ਬੇਗਮਪੁਰਾ ਕੰਪਲੀਟ ਹੋ ਜਾਊਗਾ, ਸੰਗਤਾਂ ਦੇ ਰੂਬਰੂ ਹੋਊਗਾ, ਸੰਗਤਾਂ ਨੂੰ ਬਹੁਤ ਖੁਸ਼ੀ ਹੋਊਗੀ।
ਜੀ, ਤੁਸੀਂ ਦੇਖ ਰਹੇ ਹੋ ਜੀ ਇਸ ਵੇਲੇ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਪਹੁੰਚੇ ਹਾਂ ਇਸ ਵੇਲੇ ਭਾਰਤ ਦੇ ਅੰਦਰ ਪੰਜਾਬ ਦਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਚਾਰਨ ਚਰਨ ਛੋਹ ਪ੍ਰਾਪਤ ਧਰਤੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਵੇਲੇ ਦੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਮੀਨਾਰ ਦਾ ਉਦਘਾਟਨ ਕੀਤਾ ਸੀ, ਮੀਨਾਰ ਏ ਬੇਗਮਪੁਰਾ। ਤੇ ਉਸ ਵੇਲੇ ਦੇ ਮੰਤਰੀ, ਸੰਤਰੀ, ਮਹਾਨ ਪੁਰਸ਼ ਤੇ ਸਮਾਜ ਦੇ ਵਿੱਚ ਬੜਾ ਉਤਸ਼ਾਹ ਸੀ। ਇਸ ਮੀਨਾਰੇ ਜਦੋਂ ਬਣਨ ਦੇ ਬਾਰੇ ਪਤਾ ਲੱਗਿਆ ਸੀਗਾ। ਸਭ ਤੋਂ ਪਹਿਲਾਂ ਤੁਹਾਨੂੰ ਇਸ ਪ੍ਰੋਜੈਕਟ ਦੇ ਅੰਦਰ ਲੈ ਕੇ ਚੱਲਾਂਗੇ, ਦਿਖਾਵਾਂਗੇ ਕਿ ਇੱਥੇ ਹੁਣ ਤੱਕ ਕੀ ਕੁਝ ਬਣ ਚੁੱਕਾ ਤੇ ਕੀ ਕੁਝ ਬਾਕੀ ਹੈ। ਇਸ ਤੋਂ ਬਾਅਦ ਵੀ ਫਿਰ ਆਪਾਂ ਚਰਚਾ ਕਰਾਂਗੇ। ਇੱਥੇ ਦੋ ਵਾਰ ਨੀਂਹ ਪੱਥਰ ਰੱਖਿਆ ਗਿਆ। ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਤੇ ਦੂਜੀ ਵਾਰ ਅੱਜ ਤੋਂ ਕਰੀਬ ਇੱਕ ਸਾਲ ਪਹਿਲੋਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੱਖਿਆ ਗਿਆ ਨੀਂਹ ਪੱਥਰ। ਤੇ ਆਓ ਆਪਾਂ ਦਿਖਾਵਾਂਗੇ ਅੰਦਰਲਾ ਸਾਰਾ ਦ੍ਰਿਸ਼, ਕਿੰਨਾ ਇਸ ਤੇ ਪੈਸਾ ਲੱਗ ਚੁੱਕਾ, ਕਿੰਨਾ ਬਾਕੀ ਹੈ, ਕਿੰਨਾ ਟੋਟਲ ਲੱਗਣਾ ਤੇ ਕਿਹੜੇ ਕਿਹੜੀਆਂ ਕਮੀਆਂ ਨੇ ਤੇ ਕਿਹੜੀਆਂ ਪੇਸ਼ੀਆਂ ਨੇ ਤੇ ਕੀ ਹੁਣ ਤੱਕ ਵਧੀਆ ਬਣਿਆ, ਕੀ ਨਹੀਂ ਵਧੀਆ ਬਣਿਆ। ਆਓ ਤੁਹਾਨੂੰ ਇੱਕ ਇੱਕ ਚੀਜ਼ ਦੇ ਉੱਤੇ ਤੁਹਾਡੀ ਨਜ਼ਰ ਪਵਾਵਾਂਗੇ। ਆਓ ਚੱਲਦੇ ਹਾਂ।
ਇਸ ਪ੍ਰੋਜੈਕਟ ਦਾ ਜਿਹੜਾ ਨੀਂਹ ਪੱਥਰ ਹੈ, ਤੁਹਾਨੂੰ ਅਸੀਂ ਦਿਖਾਵਾਂਗੇ। ਸ਼੍ਰੀ ਗੁਰੂ ਰਵਿਦਾਸ ਜੀ ਦੀ ਯਾਦਗਾਰ ਦਾ ਨੀਂਹ ਪੱਥਰ ਖੁਰਾਲਗੜ੍ਹ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਤੀ ਤਿੰਨ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਆਪਣੇ ਕਰ ਕਮਲਾਂ ਨਾਲ ਉਸ ਵੇਲੇ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਉਪ ਮੁੱਖ ਮੰਤਰੀ ਪੰਜਾਬ, ਸਰਦਾਰ ਸੋਹਣ ਸਿੰਘ ਠੰਡਲ, ਕੈਬਨਿਟ ਮੰਤਰੀ ਪੰਜਾਬ, ਸ਼੍ਰੀ ਵਿਜੇ ਸਾਂਪਲਾ, ਕੇਂਦਰੀ ਰਾਜ ਮੰਤਰੀ, ਸ਼੍ਰੀ ਚੂਨੀ ਲਾਲ ਭਗਤ, ਕੈਬਨਿਟ ਮੰਤਰੀ ਪੰਜਾਬ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮੈਂਬਰ ਲੋਕ ਸਭਾ ਅਤੇ ਸਰਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਐਮ ਐਲ ਏ ਦੀ ਹਾਜ਼ਰੀ ਵਿੱਚ ਇਹ ਨੀਂਹ ਪੱਥਰ ਰੱਖਿਆ ਸੀਗਾ ਤਿੰਨ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ। ਉਸ ਵੇਲੇ ਉਦਘਾਟਨ ਦੇ ਮੌਕੇ ਤੇ ਵੀ ਅਸੀਂ ਇੱਥੇ ਆਏ ਸੀਗੇ ਤੇ ਲੋਕ ਵੱਡੇ ਪੱਧਰ ਤੇ ਇਕੱਠ ਹੋਏ ਸੀ, ਵੀਆਈਪੀ ਲੋਕ, ਦੇਸ਼ ਵਿਦੇਸ਼ ਤੋਂ ਸੰਗਤ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਇੱਥੇ ਆਏ ਸੀ। ਇਹ ਜਿਹੜਾ ਨੀਂਹ ਪੱਥਰ ਉਸ ਵੇਲੇ ਰੱਖਿਆ ਸੀਗਾ, ਕਰੀਬ ਅੱਜ ਪੱਚੀ ਹੈ ਦੋ ਹਜ਼ਾਰ ਪੱਚੀ ਸਨ ਤੇ ਜਨਵਰੀ ਮਹੀਨਾ, ਤੇ ਕਰੀਬ ਅੱਠ ਤੇ ਸੱਤ, ਸੋਲਾਂ ਤੇ ਅੱਠ, ਚੌਵੀ, ਅੱਠ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਇਹ ਪ੍ਰੋਜੈਕਟ ਤੁਹਾਨੂੰ ਅਸੀਂ ਦਿਖਾ ਰਹੇ, ਇੱਧਰਲੇ ਪਾਸੇ ਸਾਰਾ ਇਹ ਪ੍ਰੋਜੈਕਟ ਹੈ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਉਸ ਵੇਲੇ ਇਸ ਪ੍ਰੋਜੈਕਟ ਦਾ ਨੀਂਹ ਪੱਥਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਮੁੱਖ ਮੰਤਰੀ ਸਨ, ਸੁਖਬੀਰ ਬਾਦਲ ਡਿਪਟੀ ਮੁੱਖ ਮੰਤਰੀ ਸਨ, ਉਹਨਾਂ ਦੇ ਕਰ ਕਮਲਾਂ ਦੇ ਨਾਲ ਰੱਖਿਆ ਗਿਆ। ਤੇ ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਵੀ ਆਈ ਤੇ ਉਸ ਤੋਂ ਬਾਅਦ ਮਾਨਯੋਗ ਚਰਨਜੀਤ ਸਿੰਘ ਚੰਨੀ ਵੀ ਮੁੱਖ ਮੰਤਰੀ ਬਣੇ ਤੇ ਉਸ ਤੋਂ ਬਾਅਦ ਇਹ ਇੱਕ ਵਾਰ ਫੇਰ ਨੀਂਹ ਪੱਥਰ ਰੱਖਿਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ, ਸ਼੍ਰੀ ਗੁਰੂ ਰਵਿਦਾਸ ਜੀ ਦੀ ਯਾਦਗਾਰ ਦਾ ਉਦਘਾਟਨ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ, ਇਹ ਰੱਖਿਆ ਗਿਆ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ, ਮਤਲਬ ਇੱਕ ਸਾਲ ਹੋਣ ਵਾਲਾ, ਸਮੁੱਚੀ ਮਨੁੱਖਤਾ ਦਾ ਨੂੰ ਸਮਰਪਿਤ। ਇਹ ਦੋ ਮੁੱਖ ਮੰਤਰੀ ਸਹਿਬਾਨ ਦੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਚੌਥੀ ਸਰਕਾਰ ਹੈ, ਪਰ ਇਹ ਅਜੇ ਅਧੂਰਾ। ਤੁਹਾਨੂੰ ਇੱਥੋਂ ਦਾ ਸਾਰਾ ਕੁਝ ਹੋਰ ਵੀ ਦਿਖਾਵਾਂਗੇ।
ਇਹ ਜੋ ਸਾਰਾ ਤੁਹਾਨੂੰ ਪ੍ਰੋਜੈਕਟ ਦਿਖਾ ਲਿਆ, ਇਸ ਪ੍ਰੋਜੈਕਟ ਦੇ ਵਿੱਚ ਕੱਲੀ ਕੱਲੀ ਚੀਜ਼ ਜਿਹੜੀ ਹੈ ਬਣ ਰਹੀ ਹੈ, ਅਧੂਰੀ ਹੈ, ਬਣਦੀ ਪਈ ਹੈ, ਕੰਪਲੀਟ ਹੋ ਚੁੱਕੀ ਹੈ, ਤੁਹਾਨੂੰ ਚੰਗੀ ਤਰ੍ਹਾਂ ਦਿਖਾਇਆ। ਇਹ ਪ੍ਰੋਜੈਕਟ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਪ੍ਰੋਜੈਕਟ ਦਾ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਰੱਖਿਆ ਗਿਆ ਸੀ, ਆਪਣੇ ਮੰਤਰੀ ਮੰਡਲ ਨੂੰ ਨਾਲ ਲੈ ਕੇ। ਪਰ ਚਿੰਤਾ ਤੇ ਦੁੱਖ ਦੀ ਗੱਲ ਇਹ ਮਹਿਸੂਸ ਹੋ ਰਹੀ ਹੈ ਅੰਦਰ ਜਾ ਕੇ ਕਿ ਇਹ ਪ੍ਰੋਜੈਕਟ ਅਜੇ ਤੱਕ ਤਿਆਰ ਕਿਉਂ ਨਹੀਂ ਹੋਇਆ। ਅੱਠ ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਾ। ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਿਕਲ ਗਈ, ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਸਰਕਾਰ ਆਈ। ਉਸ ਸਮੇਂ ਦੌਰਾਨ ਚਰਨਜੀਤ ਸਿੰਘ ਚੰਨੀ ਨੂੰ ਕੁਝ ਸਮਾਂ ਮਿਲਿਆ। ਉਸ ਸਮੇਂ ਤੋਂ ਬਾਅਦ ਵੀ ਜਿਹੜੀ ਚੌਥੀ ਸਰਕਾਰ ਹੈ ਅੱਜ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਮੁੱਖ ਮੰਤਰੀ, ਜਿਹਦੇ ਵਿੱਚ ਬਹੁ ਗਿਣਤੀ ਸ਼ਡਿਊਲਡ ਕਾਸਟ ਭਾਈਚਾਰੇ ਦੇ ਐਮਐਲਏ ਸਾਹਿਬਾਨ, ਭਾਰਤ ਦੀ ਸਰਕਾਰ ਦੇ ਵਿੱਚ ਐਮਪੀ ਸਾਹਿਬਾਨ ਤੇ ਸੰਤ ਸਮਾਜ। ਇਹ ਪ੍ਰੋਜੈਕਟ ਅੱਜ ਅਜੇ ਅਧੂਰਾ ਹੈ। ਕਿਉਂ ਅਧੂਰਾ ਹੈ? ਵੱਡੇ ਸਵਾਲ ਹੈ। ਇੱਥੇ ਕੌਣ, ਕੀ ਕੋਈ ਸਮਾਜ ਦਾ ਅੰਗ, ਕੀ ਮਹਾਂਪੁਰਸ਼, ਕੀ ਸਾਡੇ ਨੇਤਾਗਣ ਜਾਂ ਅੰਬੇਡਕਰਾਈਟ ਲੋਕ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਫੋਲੋ ਕਰਨ ਵਾਲੇ ਲੋਕ, ਕੀ ਇਸ ਪ੍ਰੋਜੈਕਟ ਨੂੰ ਕਦੇ ਕੋਈ ਦੇਖਣ ਆਉਂਦਾ ਹੈ? ਕੀ ਕੋਈ ਦੇਖਣ ਆਉਂਦਾ ਵੀ ਜਿਹੜਾ ਇੱਥੇ ਮਟੀਰੀਅਲ ਲੱਗ ਰਿਹਾ ਕਿ ਠੀਕ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਕੀ ਕੋਈ ਵਿੱਚ ਦਖਲ ਅੰਦਾਜ਼ੀ ਕਰਦਾ? ਕੀ ਇਹਦੇ ਵਿੱਚ ਦੇਖ ਰਿਹਾ ਕਿ ਕਾਰੀਗਰ ਜਿਹੜੇ ਆ ਕੀ ਇਮਾਨਦਾਰੀ ਦੇ ਨਾਲ ਸਹੀ ਕੰਮ ਕਰਦੇ ਜਾਂ ਨਹੀਂ ਕਰਦੇ? ਇਹ ਪ੍ਰੋਜੈਕਟ ਦੀਆਂ ਵੀਡੀਓਗ੍ਰਾਫੀ ਤਸਵੀਰਾਂ ਤੋਂ ਤੁਹਾਨੂੰ ਪੂਰਾ ਅੰਦਾਜ਼ਾ ਲੱਗਦਾ ਹੋਵੇਗਾ। ਆਓ, ਬੀਤਿਆ ਸਮਾਂ ਕਿਵੇਂ ਗਿਆ, ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਆਪਣੇ ਆਪਣੇ ਲੀਡਰ ਸਾਹਿਬਾਨਾਂ ਨੂੰ ਜ਼ਰੂਰ ਕਹੋ ਕਿ ਪਹਿਲੇ ਇਹ ਮੀਨਾਰ ਏ ਬੇਗਮਪੁਰਾ ਕੰਪਲੀਟ ਕਰੋ, ਜਾਂ ਉਹਨਾਂ ਨੂੰ ਪੁੱਛੋ ਵੀ ਕਿੰਨੇ ਸਮੇਂ ਦਾ ਪ੍ਰੋਜੈਕਟ ਸੀ ਤਾਂ ਕਿੰਨੇ ਪੈਸੇ ਲੱਗਣੇ ਸੀ ਤਾਂ ਕਿੰਨੇ ਬਾਕੀ ਆ, ਅਜੇ ਤੱਕ ਕਿਉਂ ਨਹੀਂ ਕੰਪਲੀਟ ਹੋ ਸਕਿਆ। ਤੇ ਹੁਣ ਆਪਾਂ ਵੱਖ-ਵੱਖ ਮਹਾਂਪੁਰਸ਼ਾਂ ਨੂੰ ਵੀ ਪੁੱਛਾਂਗੇ, ਮਿਲਾਂਗੇ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀ ਸੰਗਤ ਨੂੰ ਵੀ ਮਿਲਾਂਗੇ ਤੇ ਲੀਡਰ ਸਾਹਿਬਾਨਾਂ ਨੂੰ ਵੀ ਮਿਲਾਂਗੇ ਤੇ ਪੰਜਾਬ ਦੀ ਸਰਕਾਰ ਨੂੰ ਵੀ ਮਿਲਾਂਗੇ ਕਿ ਇਹ ਪ੍ਰੋਜੈਕਟ ਦੇ ਦੇਰੀ ਹੋਣ ਦੇ ਵਿੱਚ ਕਾਰਨ ਕੀ ਹੈ। ਤੇ ਇਹ ਪ੍ਰੋਜੈਕਟ ਕਿੰਨਾ ਕੁ ਬਣਿਆ ਤੁਹਾਨੂੰ ਦਿਖਾਇਆ, ਕਿੰਨਾ ਬਾਕੀ ਹੈ ਉਹ ਵੀ ਦਿਖਾਇਆ, ਇੰਨਾ ਲੰਬਾ ਸਮਾਂ ਕਿਉਂ ਲੱਗ ਗਿਆ ਉਹਦੇ ਤੇ ਵੀ ਆਪਾਂ ਚਰਚਾ ਕੀਤੀ ਤੇ ਹੋਰ ਵੀ ਕਰਾਂਗੇ। ਮੇਰੇ ਨਾਲ ਨੇ ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਚਾਰਕ ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੇ ਪ੍ਰਧਾਨ ਨੇ ਸਾਈਂ ਪੱਪਲ ਸ਼ਾਹ ਜੀ। ਸਭ ਤੋਂ ਪਹਿਲਾਂ ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ ਗੁਰੂ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਹਿਬੇ ਕਮਾਲ, ਜਗਤ ਗੁਰੂ, ਗੁਰੂਆਂ ਦੇ ਗੁਰੂ, ਜਿਨ੍ਹਾਂ ਨੇ ਕਲਪਨਾ ਕੀਤੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਉਹਨਾਂ ਨੇ ਬਰਾਬਰਤਾ ਦੀ, ਸਮਾਨਤਾ ਦੀ, ਭਾਈਚਾਰੇ ਦੀ ਗੱਲ ਕੀਤੀ ਹੈ, ਪਰ ਅੱਜ ਦੀਆਂ ਸਰਕਾਰਾਂ ਜਿਹੜੀਆਂ ਭਾਈਚਾਰਕ ਸਾਂਝ ਨੂੰ ਖਤਮ ਕਰ ਰਹੀਆਂ, ਕਿਉਂਕਿ ਕਾਫੀ ਦੇਰ ਤੋਂ ਜਿਹੜਾ ਮੀਨਾਰ ਏ ਬੇਗਮਪੁਰਾ ਆਰੰਭਿਆ ਗਿਆ ਸੀ, ਲੇਕਿਨ ਹਜੇ ਵੀ ਕਿੰਨੀਆਂ ਸਰਕਾਰਾਂ ਆ ਚੁੱਕੀਆਂ ਨੇ। ਜੇ ਕਿਸੇ ਹੋਰ ਕੌਮ ਦਾ ਜਾਂ ਕਿਸੇ ਹੋਰ ਸਮਾਜ ਦਾ ਇਹ ਪ੍ਰੋਜੈਕਟ ਹੁੰਦਾ ਤਾਂ ਹੁਣ ਤੱਕ ਕਦੋਂ ਦਾ ਕੰਪਲੀਟ ਹੋ ਚੁੱਕਾ ਹੁੰਦਾ। ਤੇ ਅਸੀਂ ਵੀ ਦੇਖਦੇ ਹਾਂ ਤੇ ਆਪਾਂ ਗੁਹਾਰ ਵੀ ਲਾਉਂਦੇ ਹਾਂ ਕਿ ਜਿਹੜੀ ਮੌਕੇ ਦੀ ਸਰਕਾਰ ਆ ਉਹ ਇਹਨੂੰ ਜਲਦੀ ਤੋਂ ਜਲਦੀ ਬਣਾ ਕੇ ਸੰਗਤਾਂ ਦੇ ਰੂਬਰੂ ਕਰੇ, ਕਿਉਂਕਿ ਸੰਗਤਾਂ ਬੜੀਆਂ ਉਤਾਵਲੀਆਂ ਨੇ ਦਰਸ਼ਨ ਕਰਨ ਵਾਸਤੇ। ਤੇ ਸਾਡਾ ਸਰਕਾਰ ਦੇ ਅੱਗੇ ਬੇਨਤੀ, ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਇੱਧਰ ਸਮਾਂ ਦੇ ਕੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅੜਤਾਲੀਵਾਂ ਜਿਹੜਾ ਗੁਰਪੁਰਬ ਆ ਰਿਹਾ, ਉਸ ਤੋਂ ਬਾਅਦ ਜਿਹੜਾ ਛੇ ਸੌ ਪੰਜਾਹਵਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਵੱਡੇ ਪੱਧਰ ਤੇ ਮਨਾਇਆ ਜਾਣਾ ਹੈ। ਤੋ ਜਿਹੜੀ ਗੌਰਮੈਂਟ ਆ, ਸਰਕਾਰ ਹੈ, ਵੋਟਾਂ ਲੈਣ ਵੇਲੇ ਉਹਨਾਂ ਨੂੰ ਸਾਡੀ ਕੌਮ ਯਾਦ ਆਉਂਦੀ ਆ, ਸਾਡਾ ਸਮਾਜ ਚੇਤੇ ਆਉਂਦਾ ਹੈ, ਪਰ ਜਦੋਂ ਸਾਨੂੰ ਲੋੜ ਪੈਂਦੀ ਹੈ ਤਾਂ ਉਹ ਜਿਹੜੀਆਂ ਕਿਨਾਰਾ ਕਰਦੀਆਂ ਨੇ। ਇਹ ਸਾਫ਼
ਹੂੰ ਬਿਲਕੁਲ। ਇਹ ਆਪਾਂ ਇਹ ਵੀ ਮੰਗ ਕਰ ਲਈਏ ਕਿ ਸਾਢੇ ਛੇ ਸੌ ਸਾਲਾਂ ਤੋਂ ਪਹਿਲਾਂ ਇਹ ਮੀਨਾਰੇ ਬੇਗਮਪੁਰਾ, ਇਹ ਅਸਥਾਨ ਸੰਗਤ ਦੇ ਹੱਥਾਂ 'ਚ ਜਾਣਾ ਚਾਹੀਦਾ।
ਹਾਂ ਜੀ ਬਿਲਕੁਲ ਬਿਲਕੁਲ, ਕਿਉਂਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼੍ਰੀ ਕੁਰਾਲਗੜ੍ਹ ਸਾਹਿਬ, ਕਿਉਂਕਿ ਪਿੰਡ ਕੁਰਾਲੀ ਨੂੰ ਸ਼੍ਰੀ ਕੁਰਾਲਗੜ੍ਹ ਸਾਹਿਬ ਦਾ ਰੁਤਬਾ ਸਤਿਗੁਰੂ ਰਵਿਦਾਸ ਮਹਾਰਾਜ ਕਰਕੇ ਮਿਲਿਆ। ਜੇ ਅੱਜ ਕੁਰਾਲਗੜ੍ਹ ਸਾਹਿਬ ਦਾ ਜਿਹੜਾ ਹੋਰ ਵੀ ਵੱਡਾ ਰੁਤਬਾ ਹੋ ਜਾਊਗਾ ਜਦੋਂ ਮੀਨਾਰ ਏ ਬੇਗਮਪੁਰਾ ਕੰਪਲੀਟ ਹੋ ਜਾਊਗਾ, ਸੰਗਤਾਂ ਦੇ ਰੂਬਰੂ ਹੋਊਗਾ, ਸੰਗਤਾਂ ਨੂੰ ਬਹੁਤ ਖੁਸ਼ੀ ਹੋਊਗੀ।
ਜੀ ਜੀ, ਔਰ ਇਹ ਵੀ ਆਸ ਕਰਦੇ ਕਿ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕ੍ਰਾਂਤੀਕਾਰੀ ਬਾਣੀ ਉੱਥੋਂ ਇੱਕ ਕ੍ਰਾਂਤੀ ਜਿਹੜੀ ਹੈ ਲਹਿਰ ਚੱਲੇਗੀ।
ਜੀ, ਜੀ ਬਿਲਕੁਲ, ਕਿਉਂਕਿ ਜਦੋਂ ਇਹ ਚੀਜ਼ ਬਣ ਕੇ ਆਵੇਗੀ ਉੱਥੇ ਸਤਿਗੁਰੂ ਮਹਾਰਾਜ ਦੀ ਬਾਣੀ ਦਾ ਹੋਰ ਪ੍ਰਚਾਰ ਹੋਏਗਾ, ਕਿਉਂਕਿ ਸਤਿਗੁਰੂ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਵਹਿਮਾਂ ਭਰਮਾਂ ਤੋਂ ਦੂਰ ਕਰਕੇ ਸਾਨੂੰ ਸਮਾਨਤਾ, ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ। ਕੋਈ ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਦਮ ਵਕੀਰਾ, ਸਾਨੂੰ ਮਿਲ ਕੇ ਰਹਿਣ ਦਾ ਸੰਦੇਸ਼ ਸਤਿਗੁਰੂ ਮਹਾਰਾਜ ਨੇ ਦਿੱਤਾ ਤੇ ਉਹਨਾਂ ਨੇ ਕ੍ਰਾਂਤੀ ਲਿਆਂਦੀ ਉਸ ਸਮੇਂ ਦੇ ਰਾਜਿਆਂ ਦੇ ਨਾਲ, ਕਿਉਂਕਿ ਰਾਜਾ ਬੈਨ ਸਿੰਘ ਬੜਾ ਜ਼ਾਲਮ ਰਾਜਾ ਸੀ ਕਿਉਂਕਿ ਉਹਨੂੰ ਵੀ ਝੁਕਾਇਆ ਤਾਂ ਰਾਜਾ ਬੈਨ ਸਿੰਘ ਨੇ ਇੱਥੇ ਸਤਿਗੁਰੂ ਮਹਾਰਾਜ ਦੇ ਜਿਹੜੇ ਉਪਦੇਸ਼ ਜਿਹੜੇ ਸੁਣੇ ਔਰ ਉਹਨਾਂ ਦੇ ਚੱਕੀਆਂ ਪਸਵਾਉਣ ਦੀ ਗੱਲ ਕਰਦਾ ਸੀ, ਤਾਂ ਫਿਰ ਚੱਕੀਆਂ ਜਦੋਂ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪ ਹੀ ਚੱਲੀਆਂ ਤੇ ਸਤਿਗੁਰੂ ਮਹਾਰਾਜ ਦੀ ਇਹ ਕਿਰਪਾ ਜਿਹੜੀ ਆ ਦੇਖ ਕੇ ਰਾਜਾ ਬੈਨ ਸਿੰਘ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਝੁਕਿਆ।
ਜੀ,
ਉਹਨਾਂ ਦੇ ਗਿਆਨ ਤੋਂ ਇੰਨਾ ਪ੍ਰਭਾਵਿਤ ਹੋਇਆ, ਉਹਨਾਂ ਨੇ ਐਸੀ ਕ੍ਰਾਂਤੀਕਾਰੀ ਸੋਚ ਦੇ ਨਾਲ ਉਹਦੇ ਮਨ ਨੂੰ ਬਦਲਿਆ, ਉਹਦੀ ਅਵਸਥਾ ਨੂੰ ਬਦਲਿਆ ਤੇ ਅੱਜ ਉਹਨਾਂ ਨੇ ਇੱਥੇ ਜਿਹੜਾ ਕੁਰਾਲੀ ਤੋਂ ਕੁਰਾਲਗੜ੍ਹ ਸਾਹਿਬ ਬਣਿਆ।
ਬਿਲਕੁਲ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ, ਉਹਨਾਂ ਦੇ ਫਾਲੋਅਰ ਅਜੇ ਦੇਖਦੇ ਹੀ ਹੈ ਅੱਠ ਸਾਲ ਹੋ ਗਏ ਤੇ ਜੇ ਸੰਗਤ ਦੇ ਮਨ ਦੇ ਵਿੱਚ ਆ ਗਿਆ ਪ੍ਰੋਟੈਸਟ ਵੱਲ ਨੂੰ, ਜੇ ਸੰਗਤ ਦੇ ਮਨ ਵਿੱਚ ਆ ਗਿਆ ਸਰਕਾਰਾਂ ਬਦਲਣ ਵੱਲ ਨੂੰ, ਤੇ ਇਹ ਵੀ ਇੱਕ ਸਾਡੇ ਵੱਲੋਂ ਚੇਤਾਵਨੀ ਵੀ ਹੈ ਤੇ ਇਹ ਇੱਕ ਸ- ਜਿਹੜੀ ਅ, ਬੇਨਤੀ ਵੀ ਹੈਗੀ ਹੈ।
ਜੀ, ਜੀ, ਕਾਫੀ ਲੰਮਾ ਸਮਾਂ ਹੋ ਗਿਆ। ਸਰਕਾਰਾਂ ਤਾਂ ਬਦਲਣ ਵਾਸਤੇ ਬਾਬਾ ਸਾਹਿਬ ਨੇ ਮੌਕਾ ਦਿੱਤਾ ਹੈ ਕਿ ਪੰਜ ਸਾਲ ਬਾਅਦ ਤੁਹਾਨੂੰ ਪਾਵਰ ਦਿੱਤੀ ਹੈ, ਵੋਟ ਦਾ ਅਧਿਕਾਰ ਦਿੱਤਾ ਹੈ, ਵੈਲਿਊ ਆਫ ਟੋਟਲ ਐਜੂਕੇਸ਼ਨ, ਭਾਵ ਆਪਣੀ ਮੱਤ ਦਾ ਦਾਨ ਕਰਨਾ। ਜਦੋਂ ਅਸੀਂ ਮੱਤ ਦਾ ਦਾਨ ਕਰਨਾ ਹੁੰਦਾ, ਉਸ ਵੇਲੇ ਅਸੀਂ ਵੀ ਕਮਲੇ ਝੱਲੇ ਹੋ ਜਾਂਦੇ ਹਾਂ। ਇਹਨਾਂ ਦੀਆਂ ਜਿਹੜੀਆਂ ਸਕੀਮਾਂ ਵੱਲ ਜ਼ਿਆਦਾ ਦੇਖਦੇ ਹਾਂ ਕਿ ਸਾਨੂੰ ਉਹ ਜਿਹੜੇ ਰਾਜੇ ਲਿਆਉਣੇ ਚਾਹੀਦੇ ਆ ਜਿਹੜੇ ਸਾਡੇ ਸਮਾਜ ਦਾ ਸਭ ਨੂੰ ਇੱਕ ਬਰਾਬਰ ਸਮਝ ਕੇ ਚੱਲਣ ਔਰ ਸਾਰਿਆਂ ਦੇ ਨਾਲ ਬਰਾਬਰ ਦਾ ਨਿਆਂ ਕਰਨ। ਤੇ ਅਸੀਂ ਇਹੀ ਫਿਰ ਬੇਨਤੀ ਕਰਦੇ ਹਾਂ ਸਾਰੀ ਸਰਕਾਰ ਨੂੰ, ਮੌਕੇ ਦੀ ਸਰਕਾਰ ਨੂੰ ਔਰ ਸੈਂਟਰ ਦੀ ਸਰਕਾਰ ਨੂੰ ਵੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਕੌਮ ਦੀਆਂ ਵੋਟਾਂ ਲੈਣ ਤੱਕ ਸੀਮਤ ਨਾ ਰਹੋ, ਉਹਨਾਂ ਨੂੰ ਵੀ ਅੱਗੇ ਤਰੱਕੀ ਦੇ ਰਸਤੇ ਖੋਲੋ ਔਰ ਉਹਨਾਂ ਦੀਆਂ ਜੋ ਵੀ ਅ, ਧਾਰਮਿਕ ਸਥਾਨ ਨੇ, ਉਹਨਾਂ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਸੋ ਮੈਂ ਗੁੜਾ ਸਾਹਿਬ ਜੀ ਦਾ ਔਰ ਸਾਰੀ Kanshi TV ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਚੱਲ ਕੇ ਆਏ ਹੋ ਤੇ ਸਾਡਾ ਵੀ ਸਾਰੀ ਕੌਮ ਦਾ ਫਰਜ਼ ਬਣਦਾ ਹੈ ਕਿ ਆਪਾਂ ਵੀ ਉੱਥੇ ਗੁਰੂ ਘਰ ਜਾ ਕੇ ਜੋ ਵੀ ਆਪਣੇ ਕੋਲੋਂ ਤਿਲ ਫੁੱਲ ਸਰਦਾ ਹੈ, ਆਪਾਂ ਵੀ ਜਾ ਕੇ ਯੋਗਦਾਨ ਪਾਈਏ ਤੇ ਸਤਿਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਜੀ।
ਜੀ, ਜੀ। ਬਹੁਤ ਧੰਨ ਗੁਰਦੇਵ ਜੀ।
ਜੈ ਗੁਰਦੇਵ ਜੀ, ਧੰਨ